ਜਿਹੜਾ ਸਾਨੂੰ ਆਪਣੇ ਬਣਾਉਣਾ ਚਾਹੁੰਦਾ ਸੀ, ਅਸੀਂ ਉਹਨੂੰ ਆਪਣਾ ਜਾਣ ਕੇ ਦੇਸ਼ਾਂ ਵਿਦੇਸ਼ਾਂ ਤੋਂ ਬਹੁਤ ਵੱਡੇ ਪੱਧਰ ਉੱਤੇ ਉਹਨੂੰ ਫੰਡ ਭੇਜਿਆ, ਇੰਨਾ ਪੈਸਾ ਭੇਜਿਆ, ਪਤਾ ਹੀ ਨਹੀਂ ਕਿੰਨਾ ਸਾਡੇ ਦੇਸ਼ ਵਿਦੇਸ਼ ਵਾਲਿਆਂ ਨੇ ਸੇਵਾ ਕੀਤੀ ਵੀ ਚਲੋ ਸਰਕਾਰ ਬਦਲੀ ਹੋਊਗੀ, ਸਾਡੇ ਸਿੰਘਾਂ ਵਾਸਤੇ ਕੋਈ ਨਾ ਕੋਈ ਫਾਇਦਾ ਕਰੇਗਾ, ਸਾਡੇ ਸਿੰਘ ਬਾਹਰ ਆ ਜਾਣਗੇ। ਪਰ ਨਹੀਂ, ਕਹਿੰਦੇ ਜਿਹੜਾ ਕੁਰਸੀ ਦਾ ਹੰਕਾਰ ਹੁੰਦਾ, ਜਦੋਂ ਕਿਸੇ ਦੇ ਥੱਲੇ ਕੁਰਸੀ ਆ ਜੇ, ਇਹ ਸੱਤਾ ਦਾ ਨਸ਼ਾ ਮਾੜਾ। ਸਿਰਫ ਉਹਨੂੰ ਹੁਣ ਆਪਣੇ ਘਰ ਬਣਾਉਣ ਦਾ, ਆਪਣਾ ਘਰ ਬਣਾਉਣ ਦਾ ਹੀ ਹੈ ਬਸ, ਵੀ ਮੈਂ ਕਿਸੇ ਤਰੀਕੇ ਨਾਲ ਜੋ ਆਉਂਦਾ ਉਹ ਚੀਜ਼ ਨੂੰ ਹੜੱਪ ਲਵਾਂ। ਔਰ ਦੇਖੋ, ਜੇ ਮੈਂ ਸਿੰਘਾਂ ਦੀ ਨਹੀਂ ਗੱਲ ਕਰਦਾ, ਪੰਜਾਬ ਸਾਡੇ ਦਾ ਕੀ ਬਣਾਇਆ ਉਹਨੇ। ਅੱਜ ਸਾਡੇ ਜਿਹੜੇ ਆ ਚੰਡੀਗੜ੍ਹ ਦੇ ਵਿੱਚ, ਮੋਹਾਲੀ ਦੇ ਵਿੱਚ ਕਾਲਜ ਦਾ ਰੌਲਾ ਪਿਆ, ਯੂਨੀਵਰਸਿਟੀ ਦਾ ਰੌਲਾ ਪਿਆ ਆ। ਸਾਨੂੰ ਇਹ ਦੱਸੇ ਵੀ ਸਾਡਾ ਕਿਸ ਐਂਗਲ ਤੋਂ ਜਿਹੜਾ ਪੰਜਾਬ ਸੁਖੀ ਆ। ਜੇ ਕਿਸਾਨ ਜਥੇਬੰਦੀਆਂ ਉਹ ਰੋਡ ਤੇ ਬੈਠੀਆਂ, ਟਰਾਂਸਪੋਰਟ ਉਹ ਰੋਡ ਤੇ ਬੈਠੇ ਆ, ਬਿਜਲੀ ਮਹਿਕਮਾ ਉਹ ਰੋਡ ਤੇ ਬੈਠਾ, ਕੋਈ ਵੀ ਦੱਸੋ। ਆ ਜਿਹੜੇ ਸਟੂਡੈਂਟ ਰਹਿੰਦੇ ਸੀ ਵਿਚਾਰੇ, ਪੜ੍ਹਦੇ ਸੀਗੇ, ਅੱਜ ਉਹ ਵੀ ਰੋਡ ਦੇ ਉੱਤੇ ਧਰਨਾ ਦੇਣ ਬੈਠੇ।
ਦੇਸ਼ ਦਾ ਭਵਿੱਖ ਆ, ਆਪਾਂ ਸਟੂਡੈਂਟ ਦੇ ਵਿੱਚ, ਬੱਚਿਆਂ 'ਚ ਦੇਸ਼ ਦਾ ਭਵਿੱਖ ਵੇਖਦੇ ਆ ਤੇ ਉਹ ਲਗਾਤਾਰ ਪ੍ਰੋਟੈਸਟ ਕਰ ਰਹੇ ਆ, ਅਜੇ ਉਹਨਾਂ ਦੀ ਸੁਣਵਾਈ ਵੀ ਨਹੀਂ ਹੋ ਰਹੀ। ਉੱਥੇ ਕਹਿੰਦੇ ਕਿ ਸਰਕਾਰ, ਪੰਜਾਬ ਸਰਕਾਰ ਦੀ ਚੰਗੀ ਭੂਮਿਕਾ ਨਹੀਂ ਸੀ। ਜੇ ਕਿਤੇ ਪਹਿਲਾਂ ਸੈਨੇਟ ਦੇ ਵਿੱਚ ਚੰਗੀ ਭੂਮਿਕਾ ਨਿਭਾਈ ਹੁੰਦੀ ਉਹਨਾਂ ਨੇ ਤਾਂ ਸ਼ਾਇਦ ਇਸ ਤੱਕ ਨਾ ਆਉਣਾ ਪੈਂਦਾ। ਉਹ ਨੌਜਵਾਨ ਬਾਰ-ਬਾਰ ਦੱਸ ਰਹੇ ਆ।
ਸਾਡੀ ਸਰਕਾਰਾਂ ਦਾ ਐਜੂਕੇਸ਼ਨ ਵੱਲ ਕੋਈ ਧਿਆਨ ਨਹੀਂ।